ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਇੱਕ ਬੰਦੇ ਦੀ ਜ਼ਿੰਦਗੀ ਵਿੱਚ ਸਿਰਫ ਦੁੱਖ ਹੀ ਦੁੱਖ ਸੀ। ਉਹ ਜੋ ਵੀ ਕੰਮ ਕਰਦਾ ਸੀ, ਉਹ ਨੇਪਰੇ ਨਾ ਚੜ੍ਹਦਾ। ਜੇਕਰ ਘਰੇ ਆਉਂਦਾ ਤਾਂ ਘਰ ਵਿੱਚ ਕਲੇਸ਼, ਤੇ ਜੇਕਰ ਕਿਸੇ ਤੋਂ ਸਹਾਇਤਾ ਮੰਗਦਾ ਤਾਂ ਕੋਈ ਵੀ ਉਸਦੀ ਬਾਂਹ ਫੜਨ ਲਈ ਤਿਆਰ ਹੀ ਨਾ ਹੁੰਦਾ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਹਰ ਪਾਸੇ ਤੋਂ ਦੁੱਖਾਂ ਨੇ ਉਸ ਨੂੰ ਹੀ ਘੇਰ ਲਿਆ ਹੋਵੇ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਕੀ ਕਰੇ, ਇਹਨਾਂ ਮੁਸੀਬਤਾਂ ਤੋਂ ਕਿਸ ਤਰ੍ਹਾਂ ਛੁਟਕਾਰਾ ਪਾਵੇ। ਉਹ ਸਾਰਾ ਸਾਰਾ ਦਿਨ, ਸਾਰੀ ਸਾਰੀ ਰਾਤ ਇਹੀ ਸੋਚਦਾ ਰਹਿੰਦਾ, ਜਿਸ ਕਰਕੇ ਉਸਦੀ ਨੀਂਦ ਵੀ ਪੂਰੀ ਨਹੀਂ ਸੀ ਹੁੰਦੀ। ਉਸ ਦੀਆਂ ਅੱਖਾਂ ਦੁਆਲੇ ਕਾਲੇ ਘੇਰੇ ਬਣ ਗਏ, ਜੋ ਸਾਫ਼-ਸਾਫ਼ ਦਿਸਦੇ ਸੀ ਕਿ ਉਹ ਵਿਅਕਤੀ ਕਿੰਨਾ ਦੁਖੀ ਹੈ। ਕਦੇ-ਕਦੇ ਤਾਂ ਉਸ ਨੂੰ ਖਿਆਲ ਆਉਂਦਾ ਕਿ ਉਹ ਆਤਮ ਹੱਤਿਆ ਹੀ ਕਰ ਲਵੇ, ਪਰ ਉਸਦੇ ਪਰਿਵਾਰ ਦਾ ਮੋਹ ਉਸ ਨੂੰ ਹਮੇਸ਼ਾ ਇੱਕ ਕਦਮ ਚੁੱਕਣ ਤੋਂ ਰੋਕ ਲੈਂਦਾ ਸੀ। ਜਦੋਂ ਦੁੱਖਾਂ ਨੇ ਉਸ ਨੂੰ ਜ਼ਿਆਦਾ ਹੀ ਦੁਖੀ ਕਰ ਦਿੱਤਾ ਤਾਂ ਉਸਨੇ ਇਹਨਾਂ ਦੁੱਖਾਂ ਤੋਂ ਨਿਜਾਤ ਪਾਉਣ ਦਾ ਫੈਸਲਾ ਕੀਤਾ। ਇਸ ਲਈ ਉਹ ਕਿੰਨੀ ਵੀ ਮਿਹਨਤ ਕਰਨ ਲਈ ਜਾਂ ਫਿਰ ਹੋਰ ਕੁਝ ਵੀ ਕਰਨ ਲਈ ਤਿਆਰ ਸੀ। ਉਸਨੇ ਖੁਦ ਨੂੰ ਇੰਨਾ ਕੁ ਤਿਆਰ ਕਰ ਲਿਆ ਕਿ ਜੇਕਰ ਉਸਦੇ ਅੱਗੇ ਬਲਦੇ ਅੰਗਿਆਰਾਂ ਦਾ ਦਰਿਆ ਵੀ ਆ ਜਾਵੇ ਤਾਂ ਵੀ ਉਹ ਉਸਨੂੰ ਨੰਗੇ ਪੈਰੀਂ ਪਾਰ ਕਰ ਲਵੇਗਾ। ਇੱਕ ਦਿਨ ਉਸਨੇ ਆਪਣੇ ਇੱਕ ਦੋਸਤ ਨੂੰ ਪੁੱਛਿਆ ਕਿ ਆਖਰ ਕਿਸ ਤਰ੍ਹਾਂ ਉਸਦੀ ਜ਼ਿੰਦਗੀ ਵਿੱਚ ਬਦਲਾਵ ਲਿਆਂਦਾ ਜਾ ਸਕਦਾ ਹੈ, ਤਾਂ ਅੱਗੇ ਉਸਦੇ ਦੋਸਤ ਨੇ ਉਸਨੂੰ ਦੱਸਿਆ ਕਿ ਤੂੰ ਬਸ ਅਜਿਹੇ ਕਿਸੇ ਸਾਧੂ ਮਹਾਤਮਾ ਨੂੰ ਲੱਭ ਲੈ ਜਿਸ ਕੋਲ ਅਜਿਹੇ ਮੰਤਰ ਹੋਣ ਜੋ ਸਭ ਦੇ ਦੁੱਖ ਦੂਰ ਕਰ ਸਕਦੇ ਹੋਣ, ਜਿਨ੍ਹਾਂ ਨਾਲ ਕਿਸੇ ਵੀ ਇਨਸਾਨ ਦੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਂਦੀ ਹੋਵੇ ਤੇ ਧਨ ਦੌਲਤ ਦੀ ਪ੍ਰਾਪਤੀ ਵੀ ਹੁੰਦੀ ਹੋਵੇ, ਤਾਂ ਤੇਰਾ ਕੰਮ ਬਣ ਜਾਵੇਗਾ। ਉਹ ਬੰਦੇ ਦੇ ਦਿਲ ਵਿੱਚ ਹੁਣ ਇਹ ਗੱਲ ਪੂਰੀ ਤਰ੍ਹਾਂ ਘਰ ਕਰ ਗਈ ਕਿ ਹੁਣ ਤਾਂ ਕੋਈ ਬਾਬਾ ਹੀ ਉਸਦੇ ਦੁੱਖਾਂ ਨੂੰ ਦੂਰ ਕਰ ਸਕਦਾ ਹੈ। ਇਸ ਲਈ ਉਸਨੂੰ ਜਦੋਂ ਵੀ ਕਿਸੇ ਸਾਧੂ ਮਹਾਤਮਾ ਬਾਰੇ ਪਤਾ ਲੱਗਦਾ ਤਾਂ ਉਹ ਬਿਨਾਂ ਆਪਣਾ ਸਮਾਂ ਗਵਾਏ ਉਹਨਾਂ ਕੋਲ ਪਹੁੰਚ ਜਾਂਦਾ। ਉਹ ਉੱਥੇ ਜਾ ਕੇ ਉਸ ਸਾਧੂ ਮਹਾਤਮਾ ਨੂੰ ਆਪਣੇ ਦੁੱਖ ਦੱਸਦਾ ਤੇ ਉਹਨਾਂ ਕੋਲੋਂ ਆਪਣੀਆਂ ਮੁਸੀਬਤਾਂ ਤੋਂ ਛੁਟਕਾਰਾ ਪਾਉਣ ਦਾ ਕੋਈ ਹੱਲ ਪੁੱਛਦਾ ਤੇ ਅੱਗਿਓਂ ਕੁਝ ਵੀ ਕਰਨ ਲਈ ਤਿਆਰ ਹੋ ਜਾਂਦਾ। ਉਸਨੂੰ ਕਰਨ ਲਈ ਟੂਣੇ ਟੋਟਕੇ ਦੱਸ ਦਿੱਤੇ ਜਾਂਦੇ ਤੇ ਬਦਲੇ ਵਿੱਚ ਉਸ ਕੋਲੋਂ ਪੈਸੇ ਲੈ ਲਏ ਜਾਂਦੇ। ਉਹ ਵੀ ਇਹ ਸੋਚ ਕੇ ਪੈਸੇ ਖੁਸ਼ੀ-ਖੁਸ਼ੀ ਦੇ ਦਿੰਦਾ ਕਿ ਇਸ ਤੋਂ ਮਗਰੋਂ ਉਸਦੀ ਜ਼ਿੰਦਗੀ ਵਿੱਚ ਖੁਸ਼ਹਾਲੀ ਆ ਜਾਵੇਗੀ। ਪਰ ਉਸਦੀ ਜ਼ਿੰਦਗੀ ਵਿੱਚ ਕੋਈ ਬਦਲਾਵ ਨਹੀਂ ਸੀ ਆਇਆ, ਉਲਟਾ ਉਹ ਪਹਿਲਾਂ ਨਾਲੋਂ ਵੀ ਜ਼ਿਆਦਾ ਦੁਖੀ ਰਹਿਣ ਲੱਗ ਪਿਆ। ਆਰਥਿਕ ਪੱਖੋਂ ਤਾਂ ਉਹ ਪਹਿਲਾਂ ਹੀ ਕਮਜ਼ੋਰ ਸੀ, ਪਰ ਇਸ ਤਰ੍ਹਾਂ ਦੇ ਪਖੰਡੀਆਂ ਕੋਲ ਜਾਣ ਨਾਲ ਉਸਦੀ ਬਚੀ-ਖੁਚੀ ਦੌਲਤ ਵੀ ਖਤਮ ਹੋਣ ਦੀ ਕਗਾਰ 'ਤੇ ਆ ਗਈ।
ਹੁਣ ਉਸਨੇ ਮਹਿਸੂਸ ਕੀਤਾ ਕਿ ਬਾਬਿਆਂ ਕੋਲੇ ਜਾਣ ਨਾਲ ਤਾਂ ਉਸਦੀ ਜ਼ਿੰਦਗੀ ਵਿੱਚ ਦੁੱਖ ਘਟਣ ਦੀ ਬਜਾਏ ਹੋਰ ਵੀ ਵਧਦੇ ਜਾ ਰਹੇ ਹਨ। ਉਹ ਸੋਚਦਾ ਕਿ ਆਖਰ ਹੁਣ ਕਰੇ ਤਾਂ ਕੀ ਕਰੇ। ਉਹ ਬੜੀ ਗੰਭੀਰ ਦੁਚਿੱਤੀ ਵਿੱਚ ਪੈ ਗਿਆ ਕਿ ਹੁਣ ਉਹ ਬਾਬਿਆਂ ਕੋਲ ਜਾਵੇ ਜਾਂ ਨਾ। ਫਿਰ ਇੱਕ ਦਿਨ ਉਸਨੂੰ ਕਿਸੇ ਨੇ ਰਾਏ ਦਿੱਤੀ ਕਿ ਤੂੰ ਆਪਣੇ ਘਰ ਵਿੱਚ ਕਿਸੇ ਪੰਡਤ ਨੂੰ ਬੁਲਾ ਲੈ ਤੇ ਹਵਨ ਕਰਵਾ। ਜੇਕਰ ਹਵਨ ਹੋਵੇਗਾ ਤਾਂ ਤੇਰਾ ਘਰ ਸ਼ੁੱਧ ਹੋ ਜਾਵੇਗਾ। ਜੇਕਰ ਤੇਰੇ ਘਰ ਵਿੱਚ ਕੋਈ ਵੀ ਬੁਰੀ ਬਲਾ ਹੋਵੇਗੀ ਤਾਂ ਉਹ ਨਿਕਲ ਜਾਵੇਗੀ ਤੇ ਤੇਰੇ ਘਰ ਵਿੱਚ ਸੁੱਖ ਆ ਜਾਣਗੇ। ਇਹ ਗੱਲ ਵੀ ਉਸ ਬੰਦੇ ਦੇ ਦਿਲ ਵਿੱਚ ਘਰ ਕਰ ਗਈ, ਕਿਉਂਕਿ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਦੁਖੀ ਬੰਦਾ ਕੀ ਨਹੀਂ ਕਰਦਾ। ਉਸਨੇ ਇੱਕ ਪੰਡਤ ਨੂੰ ਆਪਣੇ ਘਰ ਬੁਲਾ ਕੇ ਹਵਨ ਕਰਵਾ ਦਿੱਤਾ। ਹਵਨ ਪੂਰੀ ਵਿਧੀ ਨਾਲ ਕੀਤਾ ਗਿਆ ਤੇ ਪੰਡਤ ਨੇ ਵੀ ਹਵਨ ਕਰਨ ਦੇ ਬਦਲੇ ਮੋਟੀ ਰਕਮ ਉਸ ਤੋਂ ਲੈ ਲਈ। ਪਰ ਕੁਝ ਦਿਨ ਬੀਤ ਜਾਣ ਤੋਂ ਬਾਅਦ ਵੀ ਉਹ ਬੰਦੇ ਦੀ ਜ਼ਿੰਦਗੀ ਵਿੱਚ ਕੋਈ ਬਦਲਾਵ ਨਾ ਹੋਇਆ। ਹੁਣ ਉਹ ਹੋਰ ਵੀ ਜ਼ਿਆਦਾ ਦੁਖੀ ਤੇ ਪਰੇਸ਼ਾਨ ਹੋ ਗਿਆ। ਉਸ ਨੂੰ ਤਾਂ ਇਸ ਤਰ੍ਹਾਂ ਲੱਗਣ ਲੱਗ ਗਿਆ ਕਿ ਉਸ ਦੀ ਜ਼ਿੰਦਗੀ ਵਿੱਚੋਂ ਔਖੀਆਂ ਘੜੀਆਂ ਕਦੇ ਵੀ ਖਤਮ ਨਹੀਂ ਹੋਣਗੀਆਂ। ਇਹ ਸਭ ਸੋਚਾਂ ਸੋਚ-ਸੋਚ ਕੇ ਉਸ ਦਾ ਬੁਰਾ ਹਾਲ ਹੋ ਗਿਆ। ਫਿਰ ਇੱਕ ਦਿਨ ਉਸ ਨੂੰ ਆਪਣੇ ਇੱਕ ਦੋਸਤ ਕੋਲੋਂ ਇੱਕ ਅਜਿਹੇ ਮਹਾਤਮਾ ਬਾਰੇ ਪਤਾ ਲੱਗਿਆ ਜੋ ਕਿਸੇ ਵੀ ਪਰੇਸ਼ਾਨੀ ਦਾ ਹੱਲ ਦੱਸਣ ਦੇ ਬਦਲੇ ਕੁਝ ਵੀ ਨਹੀਂ ਲੈਂਦਾ ਸੀ। ਉਸ ਬੰਦੇ ਨੂੰ ਲੱਗਿਆ ਕਿ ਇਹ ਸਾਧੂ ਦੂਸਰੇ ਸਾਧੂਆਂ ਵਰਗਾ ਨਹੀਂ ਹੋ ਸਕਦਾ, ਕਿਉਂਕਿ ਇਹ ਕਿਸੇ ਕੋਲੋਂ ਵੀ ਦਾਨ ਨਹੀਂ ਸੀ ਲੈਂਦਾ ਤੇ ਜੇਕਰ ਉਹ ਕੁਝ ਵੀ ਨਹੀਂ ਲੈਂਦਾ ਤਾਂ ਉਹ ਸੱਚਮੁੱਚ ਕੋਈ ਸਿੱਧ ਮਹਾਤਮਾ ਹੋਵੇਗਾ। ਕਿਸੇ ਸੋਚ ਦੇ ਨਾਲ ਉਸ ਸਾਧੂ ਦੇ ਆਸ਼ਰਮ ਚਲਾ ਜਾਂਦਾ ਹੈ। ਜਦੋਂ ਉਹ ਵਿਅਕਤੀ ਉੱਥੇ ਗਿਆ ਤਾਂ ਕੀ ਦੇਖਦਾ ਹੈ ਕਿ ਉਹ ਸਾਧੂ ਧਿਆਨ ਵਿੱਚ ਬੈਠਾ ਹੋਇਆ ਸੀ। ਇਹ ਦੇਖ ਕੇ ਉਹ ਬੰਦਾ ਚੁੱਪਚਾਪ ਉੱਥੇ ਬੈਠ ਗਿਆ ਤੇ ਉਹਨਾਂ ਦੇ ਧਿਆਨ ਵਿੱਚੋਂ ਬਾਹਰ ਆਉਣ ਦੀ ਉਡੀਕ ਕਰਨ ਲੱਗਾ। ਥੋੜ੍ਹੀ ਦੇਰ ਬਾਅਦ ਜਦੋਂ ਮਹਾਤਮਾ ਨੇ ਅੱਖਾਂ ਖੋਲ੍ਹੀਆਂ ਤਾਂ ਆਪਣੇ ਅੱਗੇ ਇੱਕ ਦੁਖੀ ਤੇ ਪਰੇਸ਼ਾਨ ਨੌਜਵਾਨ ਨੂੰ ਬੈਠੇ ਹੋਏ ਦੇਖਿਆ। ਉਸ ਦੀਆਂ ਅੱਖਾਂ ਥੱਲੇ ਬਣੇ ਕਾਲੇ ਘੇਰੇ ਦੇਖ ਕੇ ਹੀ ਉਹ ਮਹਾਤਮਾ ਸਮਝ ਗਏ ਕਿ ਇਹ ਇਨਸਾਨ ਆਪਣੀ ਜ਼ਿੰਦਗੀ ਤੋਂ ਕਿੰਨਾ ਪਰੇਸ਼ਾਨ ਹੈ। ਉਹਨਾਂ ਨੇ ਬੜੇ ਹੀ ਪਿਆਰ ਨਾਲ ਭਰੇ ਲਹਿਜੇ ਨਾਲ ਉਸ ਨੂੰ ਪੁੱਛਿਆ, ਬੇਟਾ ਦੱਸੋ ਕੀ ਚਾਹੁੰਦੇ ਹੋ? ਮੇਰੇ ਕੋਲ ਕੀ ਲੈਣ ਆਏ ਹੋ? ਉਹ ਵਿਅਕਤੀ ਬਿਨਾਂ ਦੇਰੀ ਕਰੇ ਬੋਲਿਆ, ਬਾਬਾ ਜੀ, ਮੈਂ ਆਪਣੀ ਜ਼ਿੰਦਗੀ ਤੋਂ ਬੜਾ ਪਰੇਸ਼ਾਨ ਹਾਂ। ਮੈਂ ਇਹਨਾਂ ਦੁੱਖਾਂ ਤੋਂ ਛੁਟਕਾਰਾ ਪਾਉਣ ਲਈ ਬਹੁਤ ਰਸਤੇ ਚੁਣੇ। ਮੈਨੂੰ ਤੁਹਾਡੇ ਤੋਂ ਪਹਿਲਾਂ ਮਿਲੇ ਕਿਸੇ ਵੀ ਸਾਧੂ ਨੇ ਜੋ ਵੀ ਕਿਹਾ, ਮੈਂ ਹਰ ਉਹ ਕੰਮ ਕਰਕੇ ਦੇਖ ਲਿਆ, ਹਰ ਕੋਸ਼ਿਸ਼ ਕਰਕੇ ਦੇਖ ਲਈ ਜੋ ਕਿਸੇ ਵੀ ਇਨਸਾਨ ਨੇ ਮੈਨੂੰ ਕਰਨ ਨੂੰ ਕਹੀ।
ਪਰ ਮੈਨੂੰ ਰਾਹ ਨਾ ਮਿਲਿਆ ਜੋ ਮੈਨੂੰ ਮੇਰੇ ਦੁੱਖਾਂ ਤੋਂ ਦੂਰ ਲੈ ਜਾਵੇ। ਪਰ ਮੇਰੀ ਜ਼ਿੰਦਗੀ ਵਿੱਚ ਦੁੱਖਾਂ ਦੀ ਕੋਈ ਕਮੀ ਨਾ ਆਈ। ਮੈਨੂੰ ਬਿਲਕੁਲ ਵੀ ਸਮਝ ਨਹੀਂ ਆ ਰਿਹਾ ਕਿ ਆਖਰ ਅਜਿਹਾ ਕੀ ਕਰਾਂ ਕਿ ਸੁਖੀ ਹੋ ਜਾਵਾਂ। ਕਦੇ-ਕਦੇ ਤਾਂ ਮੇਰੇ ਮਨ ਵਿੱਚ ਖੁਦਕੁਸ਼ੀ ਦੇ ਵਿਚਾਰ ਵੀ ਆਉਂਦੇ ਨੇ, ਪਰ ਆਪਣੇ ਪਰਿਵਾਰ ਬਾਰੇ ਸੋਚ ਕੇ ਮੈਂ ਇਹ ਖਿਆਲ ਛੱਡ ਦਿੰਦਾ ਹਾਂ। ਮੈਂ ਤੁਹਾਡੇ ਬਾਰੇ ਬੜਾ ਕੁਝ ਸੁਣਿਆ ਤੇ ਮੈਂ ਬਹੁਤ ਉਮੀਦ ਦੇ ਨਾਲ ਤੁਹਾਡੇ ਕੋਲ ਆਇਆ ਹਾਂ। ਕਿਰਪਾ ਕਰਕੇ ਮੈਨੂੰ ਕੋਈ ਅਜਿਹਾ ਰਸਤਾ ਦੱਸੋ ਜਿਸ ਨਾਲ ਮੈਂ ਆਪਣੇ ਦੁੱਖਾਂ ਤੋਂ ਨਿਜਾਤ ਪਾ ਲਵਾਂ। ਇਸ ਲਈ ਮੈਂ ਕੁਝ ਵੀ ਕਰਨ ਨੂੰ ਤਿਆਰ ਹਾਂ। ਮਹਾਤਮਾ ਨੇ ਮਹਿਸੂਸ ਕੀਤਾ ਕਿ ਇਹ ਆਦਮੀ ਸੱਚਮੁੱਚ ਬਹੁਤ ਪਰੇਸ਼ਾਨ ਸੀ। ਉਹ ਬੋਲੇ, ਬੇਟਾ, ਦੁੱਖਾਂ ਨੂੰ ਦੂਰ ਕਰਨ ਲਈ ਮੰਤਰ ਐਵੇਂ ਨਹੀਂ ਮਿਲਦੇ। ਮੰਤਰ ਪਾਉਣ ਲਈ ਬੜਾ ਕੁਝ ਕਰਨਾ ਪੈਂਦਾ ਹੈ। ਸਾਧੂ ਦੀ ਗੱਲ ਸੁਣ ਕੇ ਉਸ ਬੰਦੇ ਨੇ ਸੋਚਿਆ ਕਿ ਲੱਗਦਾ ਇਹ ਬਾਬਾ ਵੀ ਮੇਰੇ ਕੋਲੋਂ ਪੈਸੇ ਹੀ ਮੰਗੇਗਾ, ਪਰ ਉਸ ਕੋਲ ਹੋਰ ਕੋਈ ਰਸਤਾ ਵੀ ਨਹੀਂ ਸੀ। ਉਸਨੇ ਕਿਹਾ ਕਿ ਬਾਬਾ ਜੀ, ਤੁਹਾਨੂੰ ਜੋ ਵੀ ਚਾਹੀਦਾ ਮੈਂ ਦੇਣ ਲਈ ਤਿਆਰ ਹਾਂ, ਪਰ ਤੁਹਾਡਾ ਮੰਤਰ ਸੱਚਾ ਹੋਣਾ ਚਾਹੀਦਾ ਹੈ, ਉਹ ਪੂਰਨ ਹੋਣਾ ਚਾਹੀਦਾ ਹੈ, ਉਸ ਦਾ ਫਲ ਮੈਨੂੰ ਮਿਲਣਾ ਚਾਹੀਦਾ ਹੈ। ਉਸ ਦੇ ਬਦਲੇ ਤੁਹਾਨੂੰ ਜੋ ਵੀ ਚਾਹੀਦਾ ਮੈਂ ਤੁਹਾਨੂੰ ਦੇ ਦੇਵਾਂਗਾ। ਉਹ ਮਹਾਤਮਾ ਬੋਲੇ ਕਿ ਦਾਨ ਦਕਸ਼ਨਾ ਤਾਂ ਬਹੁਤ ਛੋਟੀ ਜਿਹੀ ਚੀਜ਼ ਹੈ, ਉਹ ਨਹੀਂ ਮੈਨੂੰ ਚਾਹੀਦੀ। ਉਹ ਵਿਅਕਤੀ ਆਪਣੀ ਸੋਚ ਮੁਤਾਬਿਕ ਸੋਚ ਸਮਝ ਕੇ ਬੋਲਿਆ ਕਿ ਹੇ ਮਹਾਤਮਾ, ਮੈਂ ਬਲਦੇ ਅੰਗਿਆਰਾਂ 'ਤੇ ਵੀ ਚੱਲਣ ਲਈ ਤਿਆਰ ਹਾਂ। ਉਹ ਸਾਧੂ ਬੋਲੇ, ਅੰਗਿਆਰਾਂ 'ਤੇ ਚੱਲਣ ਵਾਲੀ ਛੋਟੀ ਚੀਜ਼ ਮੈਂ ਤੇਰੇ ਤੋਂ ਨਹੀਂ ਕਰਵਾ ਸਕਦਾ। ਮੈਂ ਜੋ ਤੇਰੇ ਤੋਂ ਕਰਵਾਉਣ ਵਾਲਾ ਉਹ ਬਹੁਤ ਹੀ ਔਖਾ ਮੰਤਰ ਹੈ। ਮੈਨੂੰ ਤਾਂ ਇਹ ਸ਼ੱਕ ਹੈ ਕਿ ਤੂੰ ਉਸ ਨੂੰ ਪੂਰਾ ਕਰ ਵੀ ਲਏਂਗਾ ਜਾਂ ਨਹੀਂ। ਉਸਨੇ ਕਿਹਾ, ਤੁਸੀਂ ਮੈਨੂੰ ਦੱਸੋ ਤਾਂ ਸਹੀ, ਮੈਂ ਕੁਝ ਵੀ ਕਰ ਸਕਦਾ ਹਾਂ। ਸਾਧੂ ਨੇ ਕਿਹਾ, ਜਦੋਂ ਤੂੰ ਆਸ਼ਰਮ ਤੋਂ ਆਪਣੇ ਘਰ ਵੱਲ ਜਾਵੇਂਗਾ ਤਾਂ ਆਪਣੇ ਮਨ ਵਿੱਚ ਵਾਰ-ਵਾਰ ਬੋਲਣਾ ਕਿ ਮੈਂ ਸੁਖੀ ਹਾਂ, ਮੈਂ ਸੁਖੀ ਹਾਂ, ਮੈਂ ਸੁਖੀ ਹਾਂ। ਵਾਰ-ਵਾਰ ਆਪਣੇ ਮਨ ਵਿੱਚ ਇਹੀ ਦੁਹਰਾਉਣਾ ਹੈ। ਇੱਕ ਗੱਲ ਯਾਦ ਰਹੇ, ਇਹ ਜ਼ੁਬਾਨ 'ਤੇ ਨਹੀਂ ਆਉਣਾ ਚਾਹੀਦਾ, ਇਸ ਨੂੰ ਸਿਰਫ ਆਪਣੇ ਮਨ ਵਿੱਚ ਹੀ ਬੋਲਣਾ ਹੈ। ਇਹ ਸੁਣ ਕੇ ਉਹ ਵਿਅਕਤੀ ਬੋਲਿਆ, ਬਸ ਇੰਨੀ ਕੁ ਗੱਲ, ਇਹ ਤਾਂ ਮੈਂ ਚੁਟਕੀ ਮਾਰ ਕੇ ਕਰ ਲਵਾਂਗਾ, ਪਰ ਇਸ ਨਾਲ ਹੋਵੇਗਾ ਕੀ? ਉਹ ਮਹਾਤਮਾ ਬੋਲੇ ਕਿ ਤੂੰ ਇੱਕ ਵਾਰ ਇਸ ਮੰਤਰ ਨੂੰ ਕਰਕੇ ਤਾਂ ਦੇਖ, ਉਂਝ ਵੀ ਤੂੰ ਬਹੁਤ ਸਾਰੇ ਬਾਬਿਆਂ ਦੇ ਦਿੱਤੇ ਹੋਏ ਮੰਤਰ ਕਰਕੇ ਦੇਖੇ ਨੇ, ਇਸ ਮੰਤਰ ਨੂੰ ਵੀ ਕਰਕੇ ਦੇਖ। ਉਸ ਆਦਮੀ ਨੇ ਸੋਚਿਆ ਕਿ ਇਹ ਬਾਬਾ ਕੋਈ ਪੈਸਾ ਧੇਲਾ ਤਾਂ ਲੈ ਨਹੀਂ ਰਿਹਾ ਤੇ ਮੰਤਰ ਵੀ ਛੋਟਾ ਜਿਹਾ ਹੀ ਹੈ, ਇਸ ਨੂੰ ਤਾਂ ਮੈਂ ਬੜੀ ਆਸਾਨੀ ਨਾਲ ਕਰ ਲਵਾਂਗਾ। ਉਸਨੇ ਵਾਅਦਾ ਕੀਤਾ ਕਿ ਉਸ ਮੰਤਰ ਦਾ ਜਾਪ ਜ਼ਰੂਰ ਕਰੇਗਾ। ਇੰਨਾ ਕਹਿ ਕੇ ਉੱਥੋਂ ਜਾਣ ਹੀ ਲੱਗਿਆ ਸੀ ਤਾਂ ਉਸ ਸਾਧੂ ਨੇ ਪਿੱਛੋਂ ਆਵਾਜ਼ ਦੇ ਕੇ ਕਿਹਾ, ਬੱਚਾ, ਜਦੋਂ ਤੁਸੀਂ ਇਸ ਮੰਤਰ ਨੂੰ ਦੁਹਰਾਓ ਤਾਂ ਤੁਹਾਡੇ ਮਨ ਵਿੱਚ ਬਾਂਦਰ ਦੇ ਵਿਚਾਰ ਨਹੀਂ ਆਉਣੇ ਚਾਹੀਦੇ, ਬਾਂਦਰ ਦਾ ਇੱਕ ਵੀ ਖਿਆਲ ਨਹੀਂ ਆਉਣਾ ਚਾਹੀਦਾ, ਤਾਂ ਹੀ ਇਹ ਮੰਤਰ ਸਿੱਧ ਹੋਵੇਗਾ।
ਉਸ ਵਿਅਕਤੀ ਨੇ ਕਿਹਾ ਕਿ ਮੈਨੂੰ ਤਾਂ ਅੱਜ ਤੱਕ ਬਾਂਦਰ ਦਾ ਖਿਆਲ ਨਹੀਂ ਆਇਆ, ਤਾਂ ਫਿਰ ਹੁਣ ਕਿਉਂ ਆਵੇਗਾ? ਤੁਸੀਂ ਬਿਲਕੁਲ ਵੀ ਫਿਕਰ ਨਾ ਕਰੋ ਬਾਬਾ ਜੀ, ਮੈਂ ਆਪਣੇ ਮਨ ਵਿੱਚ ਬਸ ਇਹੀ ਦੁਹਰਾਵਾਂਗਾ ਕਿ ਮੈਂ ਸੁਖੀ ਹਾਂ, ਮੈਂ ਸੁਖੀ ਹਾਂ, ਮੈਂ ਸੁਖੀ ਹਾਂ। ਇੰਨਾ ਆਖ ਕੇ ਉਹ ਉੱਥੋਂ ਚੱਲ ਪਿਆ। ਉਹ ਆਪਣੇ ਮਨ ਵਿੱਚ ਮੈਂ ਸੁਖੀ ਹਾਂ, ਮੈਂ ਸੁਖੀ ਹਾਂ, ਮੈਂ ਸੁਖੀ ਹਾਂ ਬੋਲ ਕੇ ਅਜੇ ਥੋੜ੍ਹੀ ਦੂਰ ਹੀ ਚੱਲਿਆ ਸੀ ਕਿ ਅਚਾਨਕ ਉਸਦੇ ਮਨ ਵਿੱਚ ਬਾਂਦਰ ਦਾ ਖਿਆਲ ਆ ਗਿਆ। ਉਸ ਵਿਅਕਤੀ ਨੇ ਸੋਚਿਆ ਕਿ ਅੱਜ ਤੱਕ ਮੈਨੂੰ ਕਦੇ ਵੀ ਬਾਂਦਰ ਦਾ ਖਿਆਲ ਨਹੀਂ ਆਇਆ, ਫਿਰ ਅੱਜ ਕੀ ਹੋ ਗਿਆ? ਇਸ ਤਰ੍ਹਾਂ ਸੋਚ-ਸੋਚ ਕੇ ਉਸਨੇ ਬਾਂਦਰ ਦੇ ਵਿਚਾਰ ਨੂੰ ਆਪਣੇ ਮਨ ਵਿੱਚ ਬਿਠਾ ਲਿਆ। ਉਹ ਇਹ ਭੁੱਲ ਹੀ ਗਿਆ ਕਿ ਉਸਨੇ ਇਸ ਮੰਤਰ ਦਾ ਜਾਪ ਕਰਦੇ ਹੋਏ ਘਰੇ ਜਾਣਾ ਸੀ। ਉਹ ਬਸ ਬਾਂਦਰ ਦੇ ਵਿਚਾਰ ਬਾਰੇ ਹੀ ਸੋਚ ਰਿਹਾ ਸੀ। ਜਦੋਂ ਥੋੜ੍ਹੇ ਸਮੇਂ ਬਾਅਦ ਉਸਨੂੰ ਫਿਰ ਤੋਂ ਹੋਸ਼ ਆਇਆ ਤਾਂ ਉਹ ਫਿਰ ਤੋਂ ਉਸ ਮੰਤਰ ਦਾ ਜਾਪ ਆਪਣੇ ਮਨ ਵਿੱਚ ਕਰਨ ਲੱਗ ਪਿਆ। ਫਿਰ ਅਚਾਨਕ ਹੀ ਉਸਨੂੰ ਇੱਕ ਬਾਂਦਰ ਸੱਚਮੁੱਚ ਦਿਖਾਈ ਦਿੱਤਾ, ਜਿਸ ਨਾਲ ਉਸਦੇ ਮਨ ਵਿੱਚ ਬਾਂਦਰ ਦੇ ਵਿਚਾਰ ਫਿਰ ਤਾਜ਼ਾ ਹੋ ਗਏ। ਉਹ ਇਸ ਖਿਆਲ ਨੂੰ ਆਪਣੇ ਦਿਲੋਂ ਦਿਮਾਗ ਵਿੱਚੋਂ ਬਾਹਰ ਕੱਢਣਾ ਚਾਹੁੰਦਾ ਸੀ। ਉਹ ਚਾਹੁੰਦਾ ਸੀ ਕਿ ਕਿਸੇ ਵੀ ਤਰ੍ਹਾਂ ਉਸਦੇ ਮਨ ਵਿੱਚ ਬਾਂਦਰ ਦਾ ਖਿਆਲ ਨਾ ਆਵੇ, ਪਰ ਉਸਦੇ ਸਾਹਮਣੇ ਤਾਂ ਬਾਂਦਰ ਹੀ ਬਾਂਦਰ ਆ ਗਏ ਸੀ। ਆਪਣੇ ਮਨ ਨਾਲ ਜੱਦੋ-ਜਹਿਦ ਕਰਦੇ-ਕਰਦੇ ਉਹ ਘਰ ਪਹੁੰਚ ਗਿਆ ਤੇ ਆਪਣੀ ਘਰਵਾਲੀ ਨੂੰ ਕਿਹਾ ਕਿ ਬਾਂਦਰੀਏ, ਮੈਨੂੰ ਖਾਣ ਲਈ ਬਾਂਦਰ ਦੇ ਦੇ। ਜਦੋਂ ਉਸਨੂੰ ਅਹਿਸਾਸ ਹੋਇਆ ਕਿ ਉਸਨੇ ਇਹ ਕੀ ਬੋਲ ਦਿੱਤਾ ਤਾਂ ਉਹ ਆਪਣੇ ਵਾਲ ਪੁੱਟਣ ਲੱਗ ਗਿਆ। ਉਹ ਕੰਧਾਂ ਵਿੱਚ ਸਿਰ ਮਾਰਨ ਲੱਗਾ ਕਿ ਮੈਨੂੰ ਅੱਜ ਤੱਕ ਬਾਂਦਰ ਦਾ ਖਿਆਲ ਨਹੀਂ ਸੀ ਆਇਆ, ਫਿਰ ਅੱਜ ਅਜਿਹਾ ਕੀ ਹੋ ਗਿਆ ਕਿ ਮੈਨੂੰ ਹਰ ਪਾਸੇ ਬਾਂਦਰ ਹੀ ਬਾਂਦਰ ਦਿਖਾਈ ਦੇ ਰਹੇ ਹਨ। ਇਹ ਕਿਹੋ ਜਿਹੀ ਮਾਇਆ ਹੈ? ਇਹ ਸੋਚ-ਸੋਚ ਕੇ ਉਹ ਸਾਰੀ ਰਾਤ ਸੌ ਨਾ ਸਕਿਆ। ਸਾਰੀ ਰਾਤ ਪਾਸੇ ਮਾਰਦਾ ਰਿਹਾ ਤੇ ਸਵੇਰੇ ਉੱਠਣ ਸਾਰ ਹੀ ਉਹ ਮਹਾਤਮਾ ਵੱਲ ਚੱਲ ਗਿਆ ਤੇ ਉੱਥੇ ਪਹੁੰਚ ਕੇ ਉਸ ਸਾਧੂ ਦੇ ਪੈਰਾਂ ਵਿੱਚ ਡਿੱਗ ਪਿਆ ਤੇ ਬੋਲਿਆ, ਹੇ ਮਹਾਤਮਾ, ਮੇਰੇ ਨਾਲ ਇਹ ਕਿਸ ਤਰ੍ਹਾਂ ਦਾ ਹੋ ਰਿਹਾ ਹੈ? ਮੈਨੂੰ ਕੱਲ੍ਹ ਤੱਕ ਬਾਂਦਰ ਦੇ ਵਿਚਾਰ ਨਹੀਂ ਸੀ ਆਉਂਦੇ, ਫਿਰ ਹੁਣ ਅਜਿਹਾ ਕੀ ਹੋ ਗਿਆ ਕਿ ਤੁਸੀਂ ਕੱਲ੍ਹ ਜਦੋਂ ਦਾ ਮੈਨੂੰ ਕਿਹਾ ਕਿ ਬਾਂਦਰ ਦਾ ਖਿਆਲ ਨਹੀਂ ਆਉਣਾ ਚਾਹੀਦਾ, ਉਦੋਂ ਤੋਂ ਹੀ ਮੈਨੂੰ ਹਰ ਜਗ੍ਹਾ ਬਾਂਦਰ ਹੀ ਦਿਖਾਈ ਦੇ ਰਹੇ ਨੇ। ਹੁਣ ਵੀ ਇੱਕ ਬਾਂਦਰ ਤੁਹਾਡੇ ਪਿੱਛੇ ਰੁੱਖ 'ਤੇ ਬੈਠਾ ਕੇਲੇ ਖਾ ਰਿਹਾ ਹੈ। ਆਖਰ ਹੋ ਕੀ ਰਿਹਾ ਹੈ? ਇਹ ਸੁਣ ਕੇ ਉਹ ਸਾਧੂ ਹੱਸਣ ਲੱਗ ਪਿਆ। ਉਹ ਬੋਲੇ ਕਿ ਮਨ ਦਾ ਜਾਲ ਇੱਕ ਅਜਿਹਾ ਜਾਲ ਹੈ ਜਿਸ ਨੂੰ ਸਮਝਣਾ ਇੰਨਾ ਸੌਖਾ ਨਹੀਂ। ਬਾਂਦਰ ਤਾਂ ਪਹਿਲਾਂ ਵੀ ਤੇਰੇ ਰਾਹਾਂ ਵਿੱਚ ਆਉਂਦੇ ਸੀ। ਜਦੋਂ ਕੱਲ੍ਹ ਤੂੰ ਇੱਥੇ ਆਇਆ ਸੀ ਤਾਂ ਇਹ ਬਾਂਦਰ ਇਹਨਾਂ ਰੁੱਖਾਂ 'ਤੇ ਹੀ ਘੁੰਮ ਰਹੇ ਸੀ, ਪਰ ਉਦੋਂ ਤੇਰੇ ਖਿਆਲਾਂ ਵਿੱਚ ਇਹ ਨਹੀਂ ਸੀ। ਉਦੋਂ ਤੇਰੇ ਖਿਆਲਾਂ ਵਿੱਚ ਸਿਰਫ ਆਪਣੇ ਦੁੱਖ ਸੀ। ਅਸੀਂ ਜਿਹੜੀ ਚੀਜ਼ ਤੋਂ ਦੂਰ ਭੱਜਣਾ ਚਾਹੁੰਦੇ ਹਾਂ, ਉਹ ਚੀਜ਼ ਸਾਡੇ ਅੰਦਰ ਬਹੁਤ ਗਹਿਰੀ ਉਤਰ ਜਾਂਦੀ ਹੈ। ਅਸਲ ਵਿੱਚ ਜਿਸ ਚੀਜ਼ ਤੋਂ ਅਸੀਂ ਛੁਟਕਾਰਾ ਪਾਉਣਾ ਚਾਹੁੰਦੇ ਹਾਂ, ਉਹ ਇਸ ਲਈ ਚਾਹੁੰਦੇ ਹਾਂ ਕਿਉਂਕਿ ਉਹ ਸਾਡੇ ਨਾਲ ਬਹੁਤ ਗਹਿਰਾਈ ਤੋਂ ਜੁੜੀ ਹੁੰਦੀ ਹੈ ਤੇ ਆਖਰ ਉਹ ਸਾਡੇ ਅੰਦਰ ਤੱਕ ਛਾ ਜਾਂਦੀ ਹੈ। ਉੱਪਰੋਂ ਤਾਂ ਅਸੀਂ ਸੁਖੀ ਹੋਣਾ ਚਾਹੁੰਦੇ ਹਾਂ, ਪਰ ਸਾਡੀ ਜ਼ੁਬਾਨ ਕੁਝ ਹੋਰ ਹੀ ਬੋਲਦੀ ਹੈ। ਮਤਲਬ ਸਾਡੇ ਵਿਚਾਰ ਸਾਡੀ ਚਾਹਤ ਨਾਲ ਮੇਲ ਨਹੀਂ ਖਾਂਦੇ। ਸਾਡੇ ਮਨ ਵਿੱਚ, ਸਾਡੇ ਵਿਚਾਰਾਂ ਵਿੱਚ ਸਾਨੂੰ ਦੁੱਖ ਹੀ ਦੁੱਖ ਦਿਖਾਈ ਦਿੰਦੇ ਨੇ। ਇਸ ਲਈ ਵਾਰ-ਵਾਰ ਇਹ ਬੋਲਣ ਨਾਲ ਕਿ ਮੈਂ ਸੁਖੀ ਹਾਂ, ਮੈਂ ਸੁਖੀ ਹਾਂ, ਮੈਂ ਸੁਖੀ ਹਾਂ, ਅਸੀਂ ਉਦੋਂ ਤੱਕ ਸੁਖੀ ਨਹੀਂ ਹੋ ਸਕਦੇ ਜਦੋਂ ਤੱਕ ਇਹ ਮੰਤਰ ਸਾਡੇ ਧੁਰ ਅੰਦਰ ਤੱਕ ਨਹੀਂ ਬੈਠ ਜਾਂਦੇ। ਇਸ ਲਈ ਆਪਣੇ ਦੁੱਖਾਂ ਨਾਲ ਲੜਨਾ ਬੰਦ ਕਰ ਦਿਓ। ਜਦੋਂ ਤੱਕ ਤੁਸੀਂ ਆਪਣੇ ਦੁੱਖਾਂ ਨੂੰ ਦੂਰ ਕਰਨ ਬਾਰੇ ਸੋਚਦੇ ਰਹੋਗੇ, ਉਦੋਂ ਤੱਕ ਦੁੱਖ ਤੁਹਾਡੇ ਨਾਲ ਹੀ ਚਿਪਕੇ ਰਹਿਣਗੇ ਤੇ ਜਿਸ ਦਿਨ ਤੁਸੀਂ ਉਹਨਾਂ ਦੁੱਖਾਂ ਬਾਰੇ ਸੋਚਣਾ ਹੀ ਬੰਦ ਕਰ ਦਿਓਗੇ, ਉਸ ਦਿਨ ਤੋਂ ਤੁਹਾਡੀ ਜ਼ਿੰਦਗੀ ਵਿੱਚੋਂ ਦੁੱਖ ਗਾਇਬ ਹੋ ਜਾਣਗੇ। ਅਕਸਰ ਹੀ ਇਨਸਾਨ ਆਪਣੀਆਂ ਬੁਰੀਆਂ ਆਦਤਾਂ ਛੱਡਣਾ ਚਾਹੁੰਦਾ ਹੈ। ਸਵੇਰੇ ਉਹ ਸੋਚਦਾ ਹੈ ਕਿ ਅੱਜ ਤੋਂ ਉਹ ਕੋਈ ਵੀ ਗਲਤ ਕੰਮ ਨਹੀਂ ਕਰੇਗਾ, ਪਰ ਰਾਤ ਤੱਕ ਉਹੀ ਇਨਸਾਨ ਨਸ਼ੇ ਵਿੱਚ ਚੂਰ ਹੋ ਕੇ ਆਉਂਦਾ ਹੈ। ਆਖਰਕਾਰ ਅਜਿਹਾ ਕਿਉਂ ਹੁੰਦਾ ਹੈ ਕਿ ਜੋ ਅਸੀਂ ਸੋਚਦੇ ਹਾਂ ਉਹ ਕਰ ਹੀ ਨਹੀਂ ਪਾਉਂਦੇ? ਦਰਅਸਲ ਅਸੀਂ ਉਹ ਚੀਜ਼ ਨੂੰ ਬਹੁਤ ਤਵੱਜੋ ਦਿੰਦੇ ਹਾਂ। ਜਦੋਂ ਵੀ ਅਸੀਂ ਉਸ ਚੀਜ਼ ਬਾਰੇ ਸੋਚਦੇ ਹਾਂ ਤਾਂ ਅਸੀਂ ਉਸ ਨੂੰ ਹੋਰ ਜ਼ਿਆਦਾ ਅਹਿਮੀਅਤ ਦਿੰਦੇ ਹਾਂ। ਅਸੀਂ ਜਿੰਨਾ ਜ਼ਿਆਦਾ ਕਿਸੇ ਚੀਜ਼ ਤੋਂ ਦੂਰ ਜਾਣ ਬਾਰੇ ਸੋਚਦੇ ਹਾਂ, ਸਾਡਾ ਮਨ ਉਸ ਚੀਜ਼ ਪਿੱਛੇ ਜ਼ਿਆਦਾ ਦੌੜੇਗਾ। ਸਾਨੂੰ ਉਸ ਖਿਆਲ ਨਾਲ ਲੜਨਾ ਨਹੀਂ ਚਾਹੀਦਾ, ਸਗੋਂ ਬਿਨਾਂ ਸੋਚੇ ਉੱਥੋਂ ਗੁਜ਼ਰ ਜਾਣਾ ਚਾਹੀਦਾ ਹੈ। ਜੇਕਰ ਅਸੀਂ ਇਸ ਮੰਤਰ ਨੂੰ ਸਮਝ ਲੈਂਦੇ ਹਾਂ ਤਾਂ ਅਸੀਂ ਆਪਣੀ ਜ਼ਿੰਦਗੀ ਵਿੱਚ ਜੋ ਵੀ ਪਾਉਣਾ ਚਾਹੁੰਦੇ ਹਾਂ, ਉਸ ਨੂੰ ਆਪਣੇ ਧੁਰ ਅੰਦਰ ਤੱਕ ਵਸਾ ਸਕਦੇ ਹਾਂ। ਤੇ ਜੇਕਰ ਇੱਕ ਵਾਰ ਸਾਡਾ ਟੀਚਾ ਸਾਡੇ ਧੁਰ ਅੰਦਰ ਤੱਕ ਬੈਠ ਗਿਆ ਤਾਂ ਜ਼ਿੰਦਗੀ ਦੇ ਰਾਹ ਸੁਖਾਲੇ ਹੋਣੇ ਸ਼ੁਰੂ ਹੋ ਜਾਂਦੇ ਨੇ। ਸੋ ਦੋਸਤੋ, ਉਮੀਦ ਹੈ ਕਿ ਇਸ ਕਹਾਣੀ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀਆਂ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ, ਇਸ ਲਈ ਜੁੜੇ ਰਹੋ ਸਾਡੇ ਨਾਲ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਦਬਾ ਲੈਣਾ, ਤਾਂ ਕਿ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।